ਹਾਂਜੀ ਜੀ, ਤੁਹਾਡਾ ਸਵਾਗਤ ਹੈ ਆਪਣੇ YouTube channel Asees fashion boutique ਤੇ। ਅੱਜ ਆਪਾਂ ਚੁੰਨੀ ਤੇ ਲੈਸ ਲਾਉਣੀ ਤੁਹਾਨੂੰ ਦੱਸਦੇ ਹਾਂ। ਇਹ ਆਪਾਂ ਚੁੰਨੀ ਦਾ ਉਲਟ ਸਾਈਡ ਰੱਖੀ ਹੈ ਤੇ ਲੈਸ ਆਪਣੀ ਹੈਗੀ ਹੈ ਸਿੱਧੀ, ਤੇ ਆਪਾਂ ਇਹਦੀ ਕੰਨੀ ਕੰਨੀ ਤੇ ਮਾਰਾਂਗੇ ਸਿਲਾਈ, ਫਿਰ ਇਹਨੂੰ ਉਲਟ ਕਰਕੇ ਮਾਰਾਂਗੇ। ਇਸ ਤਰ੍ਹਾਂ ਕਰਕੇ ਆਪਾਂ ਕੰਨੀ ਕੰਨੀ ਤੇ ਇਹਦੇ ਸਿਲਾਈ ਮਾਰ ਲੈਣੀ ਹੈ। ਇਹ ਗੁੰਮ ਲੈਸ ਲੱਗੂਗੀ ਚੁੰਨੀ ਤੇ। ਹੁਣ ਆਪਾਂ ਜਮਾ ਨੁੱਕਰ ਤੇ ਜਾ ਕੇ ਤੁਹਾਨੂੰ ਦੱਸਦੇ ਹਾਂ ਕਿੱਦਾਂ ਮੋੜਨੀ ਆ। ਨਾ ਚੁੰਨੀ ਨੂੰ ਖਿੱਚਣਾ, ਨਾ ਲੈਸ ਨੂੰ ਖਿੱਚਣਾ, ਸੇਮ ਆਪਾਂ ਬਰਾਬਰ ਪੋਲੇ ਜਿਹੇ ਹੱਥ ਨਾਲ ਰੱਖ ਕੇ ਇਹਨਾਂ ਤੇ ਸਿਲਾਈ ਮਾਰਾਂਗੇ, ਫਿਰ ਬਲ ਨਹੀਂ ਪੈਂਦਾ ਗਾ। ਹੁਣ ਆਪਾਂ ਜਮਾ ਇਹਦੇ ਨੁੱਕਰ ਤੇ ਲਿਆ ਕੇ ਸੂਈ ਨੂੰ ਉੱਥੇ ਵਿੱਚ ਗੱਡ ਲਾਂਗੇ ਤੇ ਇਹਨੂੰ ਸਾਈਡ ਤੇ ਲੈਸ ਨੂੰ ਫੋਲਡ ਕਰਕੇ ਇਸ ਤਰ੍ਹਾਂ ਇਹਦੇ ਉੱਤੇ ਸਿਲਾਈ ਮਾਰਾਂਗੇ। ਇਹ ਇਸ ਤਰ੍ਹਾਂ ਕਰਕੇ ਫੋਲਡ ਹੋ ਜੂਗੀ, ਨੁੱਕਰ ਬਣ ਜੂਗੀ ਇਹਦੀ। ਇਸ ਤਰ੍ਹਾਂ ਆਪਾਂ ਸਾਰੀ ਲੈਸ ਲਾ ਲੈਂਦੇ ਹਾਂ, ਫਿਰ ਦੁਬਾਰਾ ਫੋਲਡ ਕਰਦੇ ਹਾਂ, ਤੁਹਾਨੂੰ ਉਹ ਦਿਖਾਵਾਂਗੇ। ਹਾਂਜੀ, ਇਸੇ ਤਰ੍ਹਾਂ ਨਾਲ ਹੀ ਆਪਾਂ ਚਾਰੇ ਕੋਨੇ ਚੁੰਨੀ ਦੇ ਫੋਲਡ ਕਰ ਲੈਣੇ ਆ। ਇਹ ਜਿੱਥੋਂ ਆਪਾਂ ਸ਼ੁਰੂ ਕੀਤੀ ਸੀ, ਹੁਣ ਆਪਾਂ ਉੱਥੇ ਐਂਡ ਤੇ ਆ ਗਏ। ਬਸ ਉੱਥੇ ਆਪਾਂ ਬਸ ਉਹਦੇ ਬਰਾਬਰ ਰੱਖ ਕੇ ਕੱਟ ਦੇਣੀ ਆ ਲੈਸ। ਇਸ ਤਰ੍ਹਾਂ ਕਰਕੇ ਇਹਨੂੰ ਬਾਹਰ ਕੱਢ ਦੇਣਾ ਆਪਾਂ ਸਿਲਾਈ ਮਾਰ ਕੇ। ਹੁਣ ਇਸ ਤਰ੍ਹਾਂ ਇਹਦੀ ਨੁੱਕਰ ਬਣਾ ਕੇ ਲੈਸ ਨੂੰ ਅੰਦਰ ਨੂੰ ਫੋਲਡ ਕਰਕੇ ਆਪਾਂ ਇੱਕ ਕੋਨਾ ਜਿਹਾ ਬਣਾ ਲੈਣਾ ਵਾ ਲੈਸ ਦਾ, ਤੇ ਇਹਨੂੰ ਸਿਲਾਈ ਨਾਲ ਨੱਪ ਦੇਣਾ ਵਾ। ਹੁਣ ਦੁਪੱਟੇ ਦੀ ਆਪਣੀ ਸਿੱਧੀ ਸਾਈਡ ਹੋ ਗਈ ਆ ਤੇ ਲੈਸ ਉੱਪਰੋਂ ਉੱਪਰੋਂ ਫੋਲਡ ਹੋ ਗਈ ਆ। ਬਸ ਨਾ ਹੀ ਦੁਪੱਟੇ ਨੂੰ ਖਿੱਚਣਾ, ਨਾ ਲੈਸ ਨੂੰ ਜ਼ਿਆਦਾ ਖਿੱਚਣਾ, ਦੋਨਾਂ ਨੂੰ ਸੇਮ ਸੇਮ ਰੱਖ ਕੇ ਆਪਾਂ ਸਿਲਾਈ ਮਾਰਾਂਗੇ, ਫਿਰ ਇਹ 'ਚ ਜਮਾਂ ਵੀ ਬਲ ਨਹੀਂ ਪੈਂਦੇ ਗੇ। ਜਦੋਂ ਆਪਾਂ ਇੱਕ ਚੀਜ਼ ਨੂੰ ਜ਼ਿਆਦਾ ਖਿੱਚਦੇ ਹਾਂ, ਦੂਸਰੀ ਢਿੱਲੀ ਰਹਿ ਜਾਂਦੀ ਹੈ, ਫਿਰ ਉਹਦੇ ਵਿੱਚ ਬਲ ਪੈਂਦੇ ਆ। ਇਸ ਤਰ੍ਹਾਂ ਕਰਕੇ ਆਪਾਂ ਚੁੰਨੀ ਦੇ ਖੂੰਜੇ ਤੋਂ ਫੇਰ ਵਿੱਚ ਨੂੰ ਲੈਸ ਮੋੜ ਕੇ ਤੇ ਉੱਪਰ ਇਹਦੇ ਸਿਲਾਈ ਮਾਰ ਦੇਣਾ ਹੈ।
ਇਸੇ ਤਰ੍ਹਾਂ ਨਾਲ ਆਪਾਂ ਚਾਰੇ ਖੂੰਜੇ ਮੋੜ ਲੈਣੇ ਆ। ਇਸ ਤਰ੍ਹਾਂ ਦੀਆਂ ਵੀਡੀਓ ਹੋਰ ਦੇਖਣ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਦਿਓ ਜੋ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀ ਤੁਹਾਨੂੰ ਵੀਡੀਓ। ਵੀਡੀਓ ਦੇਖਣ ਲਈ ਜੀ ਧੰਨਵਾਦ।